ਹਾਂਜੀ, ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਆਪ ਜੀ ਨੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਦਾਸ ਦੀਆਂ ਜੋ ਵਿਚਾਰਾਂ ਸਨ ਉਹਨਾਂ ਨੂੰ ਬੜਾ ਸਨੇਹ ਬਖਸ਼ਿਆ। ਆਓ ਸਮਾਂ ਵਿਅਰਥ ਨਾ ਗਵਾਉਂਦਿਆਂ ਹੋਇਆਂ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਤੋਂ ਆਸ਼ੀਰਵਾਦ ਲੈ ਕੇ ਰਹਿੰਦੀਆਂ ਵਿਚਾਰਾਂ ਨੂੰ ਪੂਰਨ ਕਰਨ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਮੈਂ ਫੇਰ ਇੱਕ ਵਾਰੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਵੀ ਕਿਰਪਾ ਕਰਕੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨ, ਤਾਂ ਜੋ ਮੈਨੂੰ ਆਪ ਜੀ ਦਾ ਪੁਆਇੰਟ ਆਫ View ਪਤਾ ਚੱਲਦਾ ਰਹੇ ਤੇ ਨਾਲ ਆਪਣੇ ਨੇਕ ਜਿਹੜੇ ਸੁਝਾਅ ਨੇ ਉਹ ਆਪ ਜੀ ਜ਼ਰੂਰ ਦੇਣ ਦਾ ਯਤਨ ਕਰਨਾ। ਸੋ ਆਓ ਅੱਜ ਆਨੰਦ ਸਾਹਿਬ ਜੀ ਦੀਆਂ ਰਹਿੰਦੀਆਂ ਵਿਚਾਰਾਂ ਵਿੱਚੋਂ ਪੰਜ ਪੌੜੀਆਂ ਦੀ ਵਿਚਾਰ ਹੋਏਗੀ। ਪੰਜ ਪੌੜੀਆਂ ਦੀ ਵਿਚਾਰ ਅਸੀਂ ਅਗਲੀ ਵਾਰ ਸਾਂਝ ਪਾਵਾਂਗੇ। ਆਓ ਸਮੇਂ ਨੂੰ ਜਾਣਦਿਆਂ ਹੋਇਆਂ ਪੰਜ ਪੌੜੀਆਂ ਦੀ ਵਿਚਾਰ ਪ੍ਰਾਰੰਭ ਕਰੀਏ, ਜਿਸ ਦੇ ਕੁਝ ਸਵਾਲ ਮੈਂ ਥੰਬਨੇਲ ਦੇ ਵਿੱਚ ਲਿਖੇ ਹੋਏ ਨੇ ਵੀ ਕਿਹੜਾ ਕਰਮ ਕਮਾਉਣਾ ਚਾਹੀਦਾ ਹੈ ਅਤੇ ਜੀਵਨ ਦੀ ਪੂੰਜੀ ਕੀ ਹੈ। ਪਿਆਰ ਵਿੱਚ ਭਿੱਜ ਕੇ ਇੱਕ ਵਾਰੀ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਪਏ ਹਨ। 31 ਨੰਬਰ ਪੌੜੀ ਵਿੱਚ ਕਹਿੰਦੇ, ਹਰ ਰਾਸ ਮੇਰੀ ਮਨ ਵਣਜਾਰਾ। ਰਾਸ ਕਹਿੰਦੇ ਨੇ ਪੂੰਜੀ ਨੂੰ, ਰਾਸ ਕਹਿੰਦੇ ਨੇ ਉਹ ਸਰਮਾਏ ਨੂੰ ਜੋ ਜ਼ਿੰਦਗੀ ਜੀਣ ਵਾਸਤੇ ਇਕੱਠਾ ਕੀਤੀ ਜਾਂਦੀ। ਮਹਾਰਾਜ ਕਹਿੰਦੇ ਪ੍ਰਭੂ ਦਾ ਨਾਮ ਹੀ ਮੇਰੀ ਪੂੰਜੀ, ਪ੍ਰਭੂ ਮੇਰੀ ਪੂੰਜੀ ਤੇ ਮਨ ਵਪਾਰੀ। ਮੇਰਾ ਮਨ ਜਿਹੜਾ ਨਾ ਉਹ ਵਪਾਰ ਕਰਨ ਵਾਲਾ ਹੈ ਤੇ ਵਪਾਰ ਕਰਨ ਵਾਸਤੇ ਜੋ ਸਮਾਨ ਹੈ ਉਹ ਹੈ ਮੇਰੇ ਕੋਲ ਪ੍ਰਭੂ, ਪ੍ਰਭੂ ਦਾ ਨਾਮ। ਮੈਂ ਪ੍ਰਭੂ ਦੇ ਨਾਮ ਦਾ ਵਪਾਰੀ ਹਾਂ, ਨਾਮ ਦਾ ਵਪਾਰ ਕਰਦਾ ਹਾਂ। ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਹਾਂ, ਹਰੀ ਮੇਰੀ ਰਾਸ਼ੀ ਤੇ ਮਨ ਵਪਾਰੀ ਹੈ, ਇਸ ਪੂੰਜੀ ਨੂੰ ਸੱਚੇ ਗੁਰੂ ਤੋਂ ਜਾਣਿਆ ਜਾਂਦਾ ਹੈ। ਇਹਦਾ ਅਰਥ ਇਹ ਹੈ ਵੀ ਠੀਕ ਹੈ, ਅਸੀਂ ਸੰਸਾਰੀ ਲੋਕ ਹਾਂ, ਦੁਨੀਆ ਦੇ ਵਿੱਚ ਵਿਚਰਨਾ ਹੈ, ਪੈਸੇ ਦੀ ਬੜੀ ਲੋੜ ਹੁੰਦੀ ਹੈ। ਇੱਦਾਂ ਨਹੀਂ ਕਹਿੰਦੇ ਵੀ ਪੈਸਾ ਜ਼ਰੂਰੀ ਨਹੀਂ, ਧਰਮ ਕਰਮ ਦੇ ਕਾਰਜਾਂ ਵਿੱਚ ਵੀ ਪੈਸਾ ਬਹੁਤ ਸਹਾਇਤਾ ਕਰਦਾ ਹੈ, ਲੇਕਿਨ ਪੈਸਾ ਧਰਮ ਨਹੀਂ ਹੈ। ਧਰਮ ਹੈ ਵਿਅਕਤੀ ਦੇ ਕਰਮ, ਧਰਮ ਹੈ ਵਿਅਕਤੀ ਦੀ ਦ੍ਰਿਸ਼ਟੀ, ਧਰਮ ਹੈ ਵਿਅਕਤੀ ਦਾ ਸੋਚਣਾ, ਸਮਝਣਾ, ਵਿਚਾਰਨਾ ਤੇ ਸਰਬੱਤ ਦੇ ਭਲੇ ਵਾਸਤੇ ਉੱਦਮ ਕਰਨਾ। ਸੋ ਇਸ ਵਿੱਚ ਪੈਸਾ ਬੜੀ ਸਹਾਇਤਾ ਕਰਦਾ ਹੈ, ਪਰ ਮਹਾਰਾਜ ਕਹਿੰਦੇ ਇੱਕ ਐਸਾ ਵੀ ਕਰਮ ਹੈ ਜੋ ਬਿਨਾਂ ਪੈਸੇ ਤੋਂ ਵੀ ਕੀਤਾ ਜਾਂਦਾ ਹੈ, ਉਹ ਹੈ ਸੱਚ ਦਾ ਵਪਾਰ, ਉਹ ਹੈ ਗੁਣਾਂ ਦਾ ਵਪਾਰ। ਜੇ ਮੇਰੇ ਕੋਲ ਕੋਈ ਗੁਣ ਹੈ, ਮੈਂ ਉਸ ਨੂੰ ਫ੍ਰੀ ਆਫ ਕੋਸਟ ਕਿਸੇ ਨੂੰ ਦੇ ਸਕਦਾ, ਉਹਦੇ ਵਾਸਤੇ ਪੈਸੇ ਦੀ ਲੋੜ ਨਹੀਂ, ਉਹਦੇ ਵਾਸਤੇ ਕੋਈ ਪੈਮਾਨਾ, ਕੋਈ ਰੇਟ ਨਹੀਂ ਲੱਗਦਾ ਵੀ ਮੈਂ ਸੱਚ ਦੇਣਾ ਤੇ ਇਹਦੀ ਇੰਨੀ ਕੀਮਤ ਹੈ, ਬਲਕਿ ਸੱਚ ਦੀ ਕੋਈ ਕੀਮਤ ਨਹੀਂ। ਇਹ ਅਮੋਲਕ ਲਿਖਿਆ ਮਹਾਰਾਜ ਜੀ ਨੇ ਵੀ ਇਹ ਅਮੁੱਲੀਆਂ ਬਹੁਮੁੱਲੀਆਂ ਦਾਤਾਂ ਨੇ। ਪ੍ਰਭੂ ਦਾ ਨਾਮ, ਪ੍ਰਭੂ ਦੇ ਗੁਣ ਹੀ ਮੇਰੇ ਜੀਵਨ ਦੀ ਪੂੰਜੀ ਹੈ ਤੇ ਮੇਰਾ ਮਨ ਇਸ ਪੂੰਜੀ ਦਾ ਵਪਾਰ ਕਰਦਾ ਹੈ। ਇਹ ਪੂੰਜੀ ਨੂੰ ਵੰਡਣ ਦਾ ਕੰਮ ਮੇਰਾ ਮਨ ਕਰਦਾ ਹੈ। ਹਰ ਹਰ ਨਿਤ ਜਪਿਓ ਜੀਉ ਲਾਹਾ ਖੱਟਿਓ ਦਿਹਾੜੀ। ਦਿਲੋਂ ਸਦਾ ਹਰੀ ਹਰੀ ਜਪੋ ਤੇ ਜੀਵਨ ਰੂਪ ਦਿਨ ਲਾਭ ਖੱਟੋ। ਇਸ ਕਥਨ ਦਾ ਅਰਥ ਕੀ ਹੈ? ਸਾਧ ਸੰਗਤ ਜੀ, ਜਿਵੇਂ ਇੱਕ ਵਪਾਰੀ ਆਪਣੇ ਸਮਾਨ ਨੂੰ ਵੇਚਦਾ ਹੈ, ਉਹ ਸਾਰੀ ਦਿਹਾੜੀ ਉਸ ਵਪਾਰ ਦਾ ਨਾਮ ਉੱਚੀ ਉੱਚੀ ਪੁਕਾਰਦਾ ਤਾਂ ਕਿ ਲੋਕ ਉਸ ਵਪਾਰ ਨੂੰ ਜਾਣਨ, ਸਮਝਣ ਤੇ ਉਹ ਤੋਂ ਚੀਜ਼ਾਂ ਖਰੀਦਣ। ਹੁਣ ਜੇ ਅਸੀਂ ਨਾਮ ਦਾ ਵਪਾਰ ਕਰਨ ਨਿਕਲੇ ਹਾਂ, ਨਾਮ ਦੇ ਵਪਾਰੀ ਬਣੇ ਹਾਂ, ਤੇ ਫਿਰ ਨਾਮ ਦਾ ਵਪਾਰ ਤਾਂ ਉੱਚੀ ਉੱਚੀ ਗਾ ਕੇ, ਲੋਕਾਂ ਤੱਕ ਆਪਣਾ ਮੈਸੇਜ ਪਹੁੰਚਾ ਕੇ, ਸਰਬੱਤ ਦਾ ਭਲਾ ਕਰਕੇ, ਆਪਣੇ ਅੰਦਰ ਉਹ ਗੁਣਵੱਤਾ ਪੈਦਾ ਕਰਕੇ, ਜਿਨ੍ਹਾਂ ਗੁਣਾਂ ਨੂੰ ਵੇਖ ਕੇ ਇਹ ਦੁਨੀਆ ਦੇ ਲੋਕ ਕਹਿਣ ਵੀ ਹਾਂ, ਜੇ ਜੀਵਨ ਹੋਵੇ ਤੇ ਇਹੋ ਜਿਹਾ ਹੋਵੇ। ਸੋ ਮਹਾਰਾਜ ਕਹਿੰਦੇ ਇਹ ਤਰੀਕਾ ਹੈ ਪ੍ਰਭੂ ਦਾ ਬੈਨੀਫਿਟ। ਜਿਵੇਂ ਵਪਾਰੀ ਦੁਕਾਨਾਂ ਤੇ ਤੁਸੀਂ ਦੇਖਿਆ ਹੋਏਗਾ ਵੀ ਜਿਹੜੇ ਸ਼ਾਪਕੀਪਰ ਹੁੰਦੇ ਨੇ, ਉੱਚੀ ਉੱਚੀ ਬੋਲ ਕੇ ਆ ਜਾਓ, ਸਮਾਨ ਲੈ ਜਾਓ, ਸੇਲ ਲੱਗੀ ਹੈ। ਹੁਣ ਉਹ ਲਾਹਾ ਕਿਵੇਂ ਖੱਟਦੇ ਨੇ? ਕਸਟਮਰ ਆਉਂਦਾ ਹੈ, ਪੈਸੇ ਦਿੰਦਾ ਹੈ, ਉਹ ਆਪਣੀ ਬਚਤ ਰੱਖਦੇ ਨੇ। ਇਦਾਂ ਹੀ ਜਦੋਂ ਅਸੀਂ ਨਾਮ ਦਾ ਵਪਾਰ ਕਰਨਾ ਹੈ, ਕੋਈ ਵਿਅਕਤੀ ਆਏਗਾ, ਸਾਡੇ ਕੋਲ ਆਏਗਾ, ਆਪਣੇ ਅਵਗੁਣ ਛੱਡ ਕੇ ਸਾਡੇ ਤੋਂ ਗੁਣ ਲੈ ਲਏਗਾ। ਸਾਨੂੰ ਵੀ ਉਸ ਤੋਂ ਕੁਝ ਸਿੱਖਣ ਨੂੰ ਮਿਲੇਗਾ, ਉਹਦੇ ਜੀਵਨ ਦੇ ਤਜਰਬੇ ਤੋਂ ਅਸੀਂ ਵੀ ਕੁਝ ਜਾਣਾਂਗੇ। ਤੇ ਅਸੀਂ ਨਾਮ ਦਾ ਵਪਾਰ ਕਰਦੇ ਹਾਂ, ਸਾਡੇ ਕੋਲ ਤਾਂ ਨਾਮ ਲੈਣ ਵਾਸਤੇ ਹੀ ਆਇਓ, ਤੇ ਜੇ ਕੋਈ ਨਾਮ ਲੈ ਕੇ ਜਾਏਗਾ ਸਾਡੇ ਤੋਂ, ਸਾਨੂੰ ਬੜਾ ਚੰਗਾ ਲੱਗੇਗਾ ਵੀ ਅੱਜ ਮੈਂ ਇੰਨਾ ਨਾਮ ਕਿਸੇ ਹੋਰ ਦੇ ਹਿੱਸੇ ਵੀ ਦੇ ਦਿੱਤਾ, ਮੇਰਾ ਇਹ ਵੰਡਿਆ ਹੋਰ ਵੱਧ ਜਾਣਾ। ਮਹਾਰਾਜ ਕਹਿੰਦੇ ਲਾਹਾ ਹੈ, ਹਰ ਹਰ ਨਿਤ ਜਪਿਓ, ਜ਼ੁਬਾਨ ਤੋਂ ਜਪੋ, ਜੀਉ ਲਾਹਾ ਖੱਟਿਓ ਦਿਹਾੜੀ, ਤੇ ਜੀ ਦੇ ਵਿੱਚ, ਸਾਫ਼ ਦਿਲ ਵਿੱਚ ਇਹ ਨਾਮ ਦਾ ਲਾਹਾ ਖੁਸ਼ੀ ਰੂਪ ਹੋ ਕੇ ਮਿਲਦਾ ਹੈ। ਹੁਣ ਮਹਾਰਾਜ ਜੀ ਇਹ ਵੀ ਕਹਿੰਦੇ ਨੇ, ਇਹ ਧਨ ਤਿਨਾ ਮਿਲਿਆ ਜਿਨ ਹਰਿ ਆਪੇ ਭਾਣਾ। ਵੇਖੋ, ਜਿਹੜਾ ਧਨ ਹੈ, ਜੋ ਪੈਸੇ ਨੇ, ਜੋ ਕਰੰਸੀ, ਉਹ ਮਾੜਿਆਂ ਕੋਲ ਵੀ, ਚੰਗਿਆਂ ਕੋਲ ਵੀ। ਪਰ ਮਹਾਰਾਜ ਜੀ ਕਹਿੰਦੇ ਨਾਮ ਧਨ, ਨਾਮ ਦਾ ਰਤਨ, ਉਪਦੇਸ਼ ਦਾ ਰਤਨ ਉਹਨੂੰ ਮਿਲਿਆ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋਈ। ਜੇ ਤੁਸੀਂ ਨਾਮ ਜਪਦੇ ਹੋ, ਪਾਠ ਬਾਣੀ ਪੜ੍ਹਦੇ ਹੋ, ਗੁਰੂ ਗੁਰੂ ਕਰਦੇ ਹੋ, ਇਹਦਾ ਮਤਲਬ ਹੈ ਤੁਹਾਨੂੰ ਮਹਾਰਾਜ ਜੀ ਨੇ ਬੜੇ ਤਰੁੱਠ ਕੇ ਇਹ ਨਾਮ, ਇਹ ਸਿੱਖੀ ਦੀ ਦਾਤ ਬਖਸ਼ੀ ਹੈ।
ਕਹੈ ਨਾਨਕ ਹਰਿ ਰਸ ਮੇਰੀ, ਮਨ ਹੋਆ ਵਣਜਾਰਾ। ਗੁਰੂ ਜੀ ਕਹਿੰਦੇ ਹਨ ਕਿ ਪ੍ਰਭੂ ਮੇਰੀ ਪੂੰਜੀ ਹੈ ਤੇ ਮਨ ਵਪਾਰੀ ਹੋ ਗਿਆ। ਮੈਂ ਥੋੜ੍ਹਾ ਜਿਹਾ ਇਹਨੂੰ ਵਿਸਤਾਰ ਦੇ ਨਾਲ ਆਪ ਜੀ ਤੱਕ ਲੈ ਕੇ ਆਵਾਂ। ਵੇਖੋ, ਜ਼ਿੰਦਗੀ ਜੀਣ ਵਾਸਤੇ ਦੁਨਿਆਵੀ ਧਨ ਬੜਾ ਜ਼ਰੂਰੀ ਹੈ। ਇਹ ਪੂੰਜੀ ਵੀ ਅਸੀਂ ਇਕੱਤਰ ਕਰਨੀ ਹੈ, ਪਰ ਇਹ ਪੂੰਜੀ ਸੁੱਖਾਂ ਦੇ ਸਾਧਨ ਜ਼ਰੂਰ ਪ੍ਰੋਵਾਈਡ ਕਰਾ ਸਕਦੀ, ਮੁਹੱਈਆ ਕਰਾ ਸਕਦੀ, ਲੇਕਿਨ ਸੁੱਖ ਨਹੀਂ ਦੇ ਸਕਦੀ। ਇਹ ਗੱਲ ਨੂੰ ਜੇ ਮੈਂ ਨਿੱਜੀ ਤੌਰ ਤੇ ਵੀ ਕਹਾਂ ਵੀ ਹਾਂ, ਪੈਸਾ ਤਾਂ ਆਉਂਦਾ ਏ, ਜਾਂਦਾ ਏ, ਆਉਂਦਾ ਏ, ਜਾਂਦਾ, ਇਹ ਪ੍ਰਚਲਨ ਲੱਗਿਆ ਰਹਿੰਦਾ ਹੈ। ਪਰ ਜੇ ਸੱਚਮੁੱਚ ਹੀ ਸੁੱਖ ਲੈਣਾ ਹੈ ਨਾ, ਤੇ ਉਹ ਸੁੱਖ ਪਰਿਵਾਰ ਵਿੱਚ ਮਿਲਦਾ ਹੈ। ਜੇ ਸੱਚਮੁੱਚ ਹੀ ਸੁੱਖ ਲੈਣਾ, ਸੁੱਖ ਉਸ ਪਿਓ ਤੋਂ ਪੁੱਛੋ ਜਿਸ ਪਿਓ ਦੇ ਧੀਆਂ ਪੁੱਤ ਉਹਦੇ ਇੱਜ਼ਤ ਮਾਣ ਸਤਿਕਾਰ ਕਰਦੇ ਨੇ, ਕਿਤੇ ਕੋਈ ਉਹਨੂੰ ਦੁੱਖ ਦਰਦ ਹੁੰਦਾ ਹੈ ਉਹਨੂੰ ਪੁੱਛਦੇ ਨੇ, ਉਹਨੂੰ ਦੱਸਦੇ ਨੇ। ਉਸ ਮਾਂ ਤੋਂ ਪੁੱਛੋ ਜਿਸ ਮਾਂ ਦੀ ਬੁੱਢੇ ਬਾਰੇ ਸੇਵਾ ਹੁੰਦੀ ਹੈ, ਜਿਸ ਮਾਂ ਨੂੰ ਸਤਿਕਾਰ ਨਾਲ ਬੁਲਾਇਆ ਜਾਂਦਾ, ਸਿਰਮੌਰ ਬਿਠਾਇਆ ਜਾਂਦਾ ਹੈ। ਸੁੱਖ ਉਹ ਹੈ। ਪੈਸੇ ਵਾਲੇ ਵੀ ਸੁਖੀ ਨੇ, ਪਰ ਉਹਨਾਂ ਕੋਲ ਸੁੱਖਾਂ ਦੇ ਸਾਧਨ ਨੇ, ਸੁੱਖ ਨਹੀਂ। ਨਾ ਉਹਨਾਂ ਕੋਲ ਬੈਠਣ ਦਾ ਸਮਾਂ, ਨਾ ਉਹਨਾਂ ਕੋਲ ਕਿਤੇ ਜਾਣ ਦਾ ਸਮਾਂ, ਮੀਟਿੰਗਾਂ ਵਿੱਚ ਰੁੱਝੇ। ਪੈਸਾ ਬਹੁਤ ਹੈ, ਜਿੰਨਾ ਜ਼ਿਆਦਾ ਪੈਸਾ ਓਨੇ ਹੀ ਜ਼ਿਆਦਾ ਜੰਜਾਲ ਨੇ। ਤੇ ਇਹ ਗੱਲ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਮੇਰੇ ਕੋਲ ਨਹੀਂ ਹੈਗਾ, ਇਹ ਬਲਕਿ ਹਕੀਕਤਾਂ ਨੇ। ਗਰੀਬੀ ਵਿੱਚ ਬੰਦਾ ਕਹਿੰਦਾ ਵੀ ਉਹਦੀ ਵੀ ਲੋੜ ਹੈ, ਉਹਦੀ ਵੀ ਲੋੜ ਹੈ, ਉਹਦੇ ਨਾਲ ਵੀ ਮੈਨੂੰ ਲੋੜ ਹੈ, ਉਹਦੀ ਵੀ ਜ਼ਰੂਰਤ ਹੈ। ਅਮੀਰੀ ਵਿੱਚ ਕਹਿੰਦਾ ਲੈ ਇਹਦੀ ਵੀ ਲੋੜ ਨਹੀਂ, ਉਹਦੀ ਵੀ ਲੋੜ ਨਹੀਂ, ਉਹ ਤੋਂ ਮੈਂ ਕੀ ਕਰਾਉਣਾ, ਉਹਦੀ ਵੀ। ਜਿੰਨੀ ਜ਼ਿਆਦਾ ਅਮੀਰੀ ਹੈ ਓਨਾ ਬੰਦਾ ਇਕੱਲੇਪਨ ਵਿੱਚ ਹੈ, ਤੇ ਜਿੰਨੀ ਜ਼ਿਆਦਾ ਗਰੀਬੀ ਹੈ ਉਹਦੇ ਨਾਲ ਓਨੇ ਹੀ ਬੰਦੇ ਜੁੜੇ ਹੋਏ ਨੇ, ਉਹਨੇ ਓਨੇ ਹੀ ਬੰਦੇ ਗੰਢ ਕੇ ਰੱਖੇ ਨੇ। ਸੋ ਇਹ ਸੰਸਾਰੀ ਹਕੀਕਤ ਹੈ। ਤੁਸੀਂ ਵੇਖ ਲਓ, ਵੱਡੇ ਵੱਡੇ ਮਹਿਲ ਖਾਲੀ ਪਏ ਨੇ, ਨੌਕਰ ਚਾਕਰ ਨੇ, ਪਰ ਰਿਸ਼ਤੇਦਾਰ ਨਹੀਂ ਹੈਗੇ। ਸਵੇਰੇ ਉੱਠਦਿਆਂ ਜੂਸ ਦਾ ਗਲਾਸ ਲੈ ਕੇ ਆਉਣ ਵਾਲਾ ਨੌਕਰ ਤਾਂ ਹੈ, ਪਰ ਪੁੱਤ, ਜਿਹੜਾ ਪੁੱਤ ਦੇ ਹੱਥ ਦਾ ਪਿਆਰ ਹੈ ਨਾ, ਉਹ ਨਸੀਬ ਨਹੀਂ ਹੁੰਦਾ। ਤੁਹਾਨੂੰ ਨਹਾਉਣ ਵਾਸਤੇ ਨੌਕਰ ਚਾਕਰ ਤਾਂ ਹਨ, ਤੁਹਾਡੀ ਬਿਮਾਰੀ ਵਿੱਚ ਤੁਹਾਡੇ ਨਾਲ ਖੜਨ ਵਾਸਤੇ, ਪੈਸੇ ਵਾਸਤੇ, ਪਰ ਉਹ ਜਿਹੜਾ ਪ੍ਰੇਮ ਦਾ ਬਣਾਇਆ ਖਾਣਾ ਹੈ ਨਾ, ਉਹ ਤੁਹਾਨੂੰ ਏਦਾਂ ਨਸੀਬ ਨਹੀਂ ਹੋਣਾ। ਨੌਕਰਾਂ ਨੇ ਤੁਹਾਡੇ ਦਿਲ ਦੇ ਦੁੱਖੜੇ ਨਹੀਂ ਫਰੋਲਣੇ। ਨੌਕਰਾਂ ਨੇ ਕੋਲ ਬਹਿ ਕੇ ਤੁਹਾਨੂੰ ਇਹ ਨਹੀਂ ਕਹਿਣਾ ਵੀ ਸਰਦਾਰ ਜੀ, ਜੇ ਕੋਈ ਗੱਲ ਨਹੀਂ, ਜੇ ਤੁਸੀਂ ਇਕੱਲੇ ਹੋ ਤੇ ਮੈਂ ਤੁਹਾਡੇ ਨਾਲ ਹੈਗਾ। ਉਹ ਤੁਹਾਡੇ ਨਾਲ ਓਨਾ ਚਿਰ ਜਿੰਨਾ ਚਿਰ ਪੈਸਾ ਹੈ। ਨਿਸਵਾਰਥ ਭਾਵਨਾ ਹੀ ਰਿਸ਼ਤੇਦਾਰੀ ਹੁੰਦੀ ਹੈ। ਜਿਸ ਰਿਸ਼ਤੇ ਵਿੱਚ ਕੋਈ ਸਵਾਰਥ ਨਾ ਹੋਵੇ, ਨਿਸਵਾਰਥ ਦੇ ਨਾਲ ਪ੍ਰੇਮ ਹੋਵੇ, ਉਹਨੂੰ ਰਿਸ਼ਤੇਦਾਰੀ ਕਹਿੰਦੇ। ਉਹ ਪੈਸੇ ਨਾਲ ਨਹੀਂ ਮਿਲ ਸਕਦੀ, ਉਹ ਆਤਮਿਕ ਗੁਣਾਂ ਨਾਲ ਮਿਲੇਗੀ। ਤੁਸੀਂ ਚੰਗੇ ਹੋ, ਤੁਹਾਡੇ ਸੰਗੀ ਸਾਥੀ ਬਹੁਤ ਨੇ। ਤੁਸੀਂ ਮਾੜੇ ਹੋ, ਹਾਂ ਮਾੜਿਆਂ ਦੇ ਵੀ ਸੰਗੀ ਸਾਥੀ ਨੇ, ਪਰ ਓਨਾ ਚਿਰ ਜਿੰਨਾ ਚਿਰ ਉਹਨਾਂ ਤੋਂ ਕੰਮ ਹੈ। ਜਦੋਂ ਮੁਸੀਬਤ ਆਈ ਸਭ ਭੱਜ ਜਾਂਦੇ ਨੇ।
ਵੈਸੇ ਤਾਂ ਗੁਰਬਾਣੀ ਨੇ ਸਭ ਤੋਂ ਵੱਡਾ ਸਾਥੀ ਗੁਰੂ ਨੂੰ ਮੰਨਿਆ ਹੈ, ਸੱਜਣ ਸੱਚਾ ਪਾਤਸ਼ਾਹ ਲਿਖਿਆ, ਪਰ ਮਹਾਰਾਜ ਇਹ ਵੀ ਕਹਿੰਦੇ ਨੇ ਜੋ ਸੱਚੇ ਨੇ ਉਹ ਵੀ ਸੱਜਣ ਨੇ। ਕਹੈ ਨਾਨਕ ਹਰ ਰਾਸ ਮੇਰੀ। ਐ ਮਨਾ, ਜ਼ਿੰਦਗੀ ਦਾ ਅਸਲ ਖਜ਼ਾਨਾ ਨਾਮ ਧਨ ਹੈ, ਗੁਣ ਹੈ, ਪਰਮੇਸ਼ਰ ਦੀਆਂ ਵਿਚਾਰਾਂ ਹਨ, ਜੀਵਨ ਦਾ ਸੁੱਖ ਹੈ। ਤੇ ਇਹ ਧਨ ਉਹਨਾਂ ਨੂੰ ਮਿਲਦਾ ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ। ਇਹ ਧਨ ਵੰਡਣ ਵਾਸਤੇ ਸੁਚੱਜਾ ਸਾਫ਼ ਮਨ ਹੋਣਾ ਚਾਹੀਦਾ। ਮਨ ਹੋਆ ਵਣਜਾਰਾ, 32 ਨੰਬਰ ਪੌੜੀ। ਏ ਰਸਨਾ ਤੂੰ ਅਨਰਸ ਰਚ ਰਹੀ, ਤੇਰੀ ਪਿਆਸ ਨ ਜਾਏ। ਜ਼ੁਬਾਨ ਕਿੰਨੇ ਰਸਾਂ ਕਸਾਂ ਵਿੱਚੋਂ ਕਈ ਕੁਝ ਖਾਂਦੀ ਏ, ਚੰਗਾ ਵੀ ਖਾਂਦੀ, ਮਾੜਾ ਵੀ ਖਾਂਦੀ। ਮਹਾਰਾਜ ਕਹਿੰਦੇ ਤੈਨੂੰ ਸਵਾਦ ਦਾ ਚਸਕਾ ਲੱਗ ਗਿਆ। ਹੁਣ ਸ਼ਰਾਬ ਕੀ ਹੈ? ਸਵਾਦ ਦਾ ਚਸਕਾ। ਨਸ਼ਾ ਕੀ ਹੈ? ਸਵਾਦ ਦਾ ਚਸਕਾ। ਇਹ ਜਿਹਨੂੰ ਚਸਕਾ ਲੱਗ ਜਾਵੇ ਨਾ, ਉਹ ਬਰਬਾਦ ਹੋ ਜਾਂਦਾ ਹੈ। ਐ ਰਸਨਾ, ਤੈਨੂੰ ਪਤਾ ਨਹੀਂ ਕਿੰਨੇ ਹੀ ਚਸਕੇ ਲੱਗੇ ਹੋਏ ਨੇ। ਜਿਵੇਂ ਮੱਛੀ ਨੂੰ ਮਾਸ ਦਾ ਚਸਕਾ ਹੈ, ਕੁੰਡੀ ਨੂੰ ਨਿਗਲ ਲੈਂਦੀ, ਉਵੇਂ ਅਸੀਂ ਮੁਸੀਬਤਾਂ ਨੂੰ ਵੀ ਨਿਗਲ ਲੈਂਦੇ ਹਾਂ। ਉਹ ਉਦੋਂ ਪਤਾ ਲੱਗਦਾ ਹੈ ਜਦੋਂ ਅਸੀਂ ਫਸ ਜਾਂਦੇ। ਬਸ ਚਸਕਿਆਂ ਵਿੱਚ ਕਿੰਨੇ ਬੱਚੇ ਫਸ ਗਏ ਨੇ, ਕਿੰਨਿਆਂ ਨੇ ਬੱਚੀਆਂ ਨੇ ਵੀ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ ਕੇਵਲ ਇੱਕ ਚਸਕੇ ਕਰਕੇ। ਮਹਾਰਾਜ ਕਹਿੰਦੇ ਹਨ, ਹੇ ਜੀਭੇ, ਤੂੰ ਦੂਜੇ ਸਵਾਦਾਂ ਵਿੱਚ ਰਚ ਰਹੀ ਹੈ, ਪਰ ਤੇਰੀ ਤ੍ਰਿਸ਼ਨਾ ਰੂਪੀ ਪਿਆਸ ਨਹੀਂ ਮਿਟਦੀ। ਸਾਧ ਸੰਗਤ ਜੀ, ਇਹ ਗੱਲ ਬੜੀ ਦ੍ਰਿੜਤਾ ਦੇ ਨਾਲ ਕਹਿਣੀ ਪੈਂਦੀ ਹੈ ਵੀ ਬੰਦੇ ਦੀ ਭੁੱਖ ਕਦੀ ਨਹੀਂ ਜੀ ਮਿਟ ਸਕਦੀ। ਜੇ ਕੋਈ ਮੈਨੂੰ ਪੁੱਛੇ ਨਾ ਵੀ ਤੂੰ ਰੱਜ ਜਾਏਗਾ, ਤੇ ਮੈਂ ਉਹਨੂੰ ਕਹਾਂਗਾ ਵੀ ਮੈਂ ਕਦੀ ਨਹੀਂ ਰੱਜਦਾ। ਉਹਦਾ ਕਾਰਨ, ਗੁਰਬਾਣੀ ਨੇ ਇਹ ਨਹੀਂ ਆਖਿਆ ਵੀ ਰੱਜ ਜਾਣਾ, ਗੁਰਬਾਣੀ ਨੇ ਆਖਿਆ ਵੀ ਆਪਣੀ ਭੁੱਖ ਨੂੰ ਬਦਲਣਾ ਹੈ। ਭੁੱਖ ਲੱਗਦੀ ਹੈ, ਬੰਦਾ ਫਲ ਫਰੂਟ ਵੀ ਖਾਂਦਾ, ਭੁੱਖ ਲੱਗਦੀ ਬੰਦਾ ਮਾਸ ਮੱਛੀ ਵੀ ਖਾਂਦਾ। ਗੱਲ ਤਾਂ ਇਹ ਹੈ ਨਾ ਵੀ ਪੇਟ ਭਰਨਾ ਹੈ, ਜੀਣ ਵਾਸਤੇ ਖਾਣਾ, ਖਾਣ ਵਾਸਤੇ ਨਹੀਂ ਜੀਣਾ। ਭੁੱਖ ਨਹੀਂ ਕਦੀ ਰੱਜਦੀ। ਹਾਂ, ਇਹ ਭੁੱਖਾਂ ਦੇ ਪ੍ਰਕਾਰ ਕਈ ਹੋ ਸਕਦੇ ਨੇ। ਮਾੜੀਆਂ ਭੁੱਖਾਂ ਵਿੱਚ ਪੈਸੇ ਦੀ ਭੁੱਖ ਹੋ ਸਕਦੀ, ਧਨ ਸੰਪਦਾ ਦੀ ਭੁੱਖ ਹੋ ਸਕਦੀ, ਹੋਰ ਬਹੁਤ ਸਾਰੇ। ਚੰਗੀਆਂ ਭੁੱਖਾਂ ਵਿੱਚ ਬੰਦਾ ਕਹਿੰਦਾ ਵੀ ਦੋ ਵਕਤ ਦਾ ਪ੍ਰਸ਼ਾਦਾ ਵਧੀਆ ਮਿਲ ਜਾਵੇ, ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਚਾਹੀਦਾ। ਬੜੇ ਸਤਿਕਾਰ ਨਾਲ ਪ੍ਰਸ਼ਾਦਾ ਮਿਲੇ, ਖਾ ਜਾਵਾਂ, ਚੱਜ ਨਾਲ ਸੌਂ ਜਾਵਾਂ, ਇਸ ਤੋਂ ਵੱਧ ਕੇ ਮੇਰੀ ਹੋਰ ਕੋਈ ਭੁੱਖ ਤ੍ਰਿਸ਼ਨਾ ਦੀ ਨਹੀਂ ਹੈ। ਤੇ ਕਈ ਬੰਦੇ ਕਹਿੰਦੇ ਵੀ ਦੋ ਵਕਤ ਦਾ ਪ੍ਰਸ਼ਾਦਾ ਵੀ ਸ਼ਾਹੀ ਹੋਵੇ, ਸਭ ਕੁਝ ਹੀ ਰਾਜ ਮਹਿਲਾਂ ਵਾਂਗ ਹੋਵੇ, ਪਰ ਉਹਨਾਂ ਦੇ ਜੀਵਨ ਵਿੱਚ ਸੁੱਖ ਨਹੀਂ। ਇਸ ਲਈ ਭਗਤ ਸ਼ੇਖ ਫਰੀਦ ਜੀ ਆਪਣੀ ਪਾਵਨ ਬਾਣੀ ਦੇ ਅੰਦਰ ਇਹ ਗੱਲ ਕਹਿ ਦਿੰਦੇ ਨੇ, ਜ਼ੁਬਾਨ ਦੇ ਚਸਕਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਕਹਿੰਦੇ, ਫਰੀਦਾ ਵੇਖ ਪਰਾਈ ਚੋਪੜੀ ਨਾ ਤਰਸਾਏ ਜੀਉ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਵੀ ਤਰਸਾਈ ਪਰਾਈ ਚੋਪੜੀ ਵੇਖ ਕੇ ਆਪਣਾ ਜੀ ਨਾ ਤਰਸਾ, ਆਪਣੇ ਅੰਦਰ ਸੰਤੋਖ ਰੱਖ, ਜੋ ਤੇਰੇ ਕੋਲ ਹੈ ਉਸ ਰੁੱਖੀ ਮਿੱਸੀ ਨੂੰ, ਉਸ ਰੁੱਖੀ ਸੁੱਖੀ ਨੂੰ ਖਾ ਕੇ ਠੰਡਾ ਪਾਣੀ ਪੀ ਤੇ ਆਪਣੇ ਅੰਦਰ ਸ਼ਾਂਤੀ ਲੈ ਕੇ ਆ। ਹੋ ਸਕਦਾ ਹੈ ਉਹਦੀ ਚੋਪੜੀ ਉਹਨੂੰ ਦੁੱਖ ਦੇ ਰਹੀ ਹੋਵੇ, ਤੇਰੀ ਰੁੱਖੀ ਸੁੱਖੀ ਤੇਰੇ ਕਈ ਦੁੱਖ ਕੱਟ ਦੇਵੇ। ਸੋ ਜ਼ੁਬਾਨ ਦੇ ਰਸ ਨੂੰ ਲੈ ਕੇ ਮਹਾਰਾਜ ਉਪਦੇਸ਼ ਕਰਦੇ ਨੇ, ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨ ਪਾਏ। ਹੋਰ ਕਿਸੇ ਤਰੀਕੇ ਪਿਆਸ ਨਹੀਂ ਮਿਟਦੀ ਜਦ ਤੱਕ ਕਿ ਹਰੀ ਰਸ ਪੱਲੇ ਨਾ ਪਵੇ। ਹਰੀ ਰਸ ਕੀ ਹੈ? ਹਰੀ ਰਸ ਹੈ ਜੀਵਨ ਦੇ ਅੰਦਰ ਸਹਿਜ ਆਉਣਾ। ਹਰੀ ਰਸ ਹੈ ਇਸ ਜ਼ੁਬਾਨ ਦਾ ਪਰਮੇਸ਼ਵਰ ਦੀ ਭਗਤੀ ਵਿੱਚ ਜੁੜ ਜਾਣਾ। ਹਰੀ ਰਸ ਹੈ ਵੀ ਬੰਦਾ ਜਿਹੜਾ ਮਰਜ਼ੀ ਭੋਜਨ ਮਿਲੇ ਉਸ ਭੋਜਨ ਨੂੰ ਛਕ ਕੇ ਸੰਤੁਸ਼ਟ ਹੋ ਜਾਵੇ, ਉਹਦੇ ਜੀਵਨ ਦੇ ਅੰਦਰ ਇਹ ਲਾਲਸਾ ਨਾ ਹੋਵੇ ਮੈਂ ਉਹ ਵੀ ਖਾ ਲਾਂ, ਉਹ ਵੀ ਖਾ ਲਾਂ। ਮਹਾਰਾਜ ਕਹਿੰਦੇ ਬੰਦਾ ਏਦਾਂ ਕਦੀ ਰੱਜ ਨਹੀਂ ਸਕਦਾ। ਜਿਹਨੇ ਆਪਣੇ ਮਨ ਨੂੰ ਸਮਝਾ ਲਿਆ, ਉਹ ਜਿਹੜਾ ਮਰਜ਼ੀ ਭੋਜਨ ਖਾ ਲਵੇ, ਉਹਦੇ ਅੰਦਰ ਤ੍ਰਿਪਤੀ ਬਰਕਰਾਰ ਰਹਿੰਦੀ। ਉਹ ਫਿਰ ਪੱਤੇ ਖਾ ਕੇ ਵੀ ਸ਼ੁਕਰ ਮਨਾ ਲੈਂਦਾ ਹੈ। ਸਿੰਘਾਂ ਨੇ ਖਾਧੇ ਸੀ ਨਾ ਜੰਗਲ ਵਿੱਚ ਪੱਤੇ ਤੇ ਸ਼ੁਕਰ ਆਖਿਆ ਸੀ, ਮਹਾਰਾਜ ਤੇਰਾ ਸ਼ੁਕਰ ਹੈ। ਜੇ ਸੰਤੋਖ ਆ ਗਿਆ ਫਿਰ ਰਸਨਾ ਦੀ ਆ ਜਿਹੜੀ ਲਾਲਸਾ ਹੈ ਖਤਮ ਹੋ ਜਾਂਦੀ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬੌੜ ਨ ਤ੍ਰਿਸ਼ਨਾ ਲਾਗੇ ਆਏ। ਹੁਣ ਅਸੀਂ ਸਾਰੇ ਇਸ ਗੱਲ 'ਚ ਕਨਫਿਊਜ਼ ਹੋ ਜਾਂਗੇ ਵੀ ਜ਼ੁਬਾਨ ਕੀ ਕਰ ਸਕਦੀ। ਨਹੀਂ ਭਾਈ, ਇਹ ਖੇਡ ਜ਼ੁਬਾਨ ਦੀ ਨਹੀਂ, ਇਹ ਖੇਡ ਹੈ ਮਨ ਦੀ। ਮਨ ਜੋ ਕਹੇਗਾ ਜ਼ੁਬਾਨ ਨੇ ਉਹ ਖਾਣਾ, ਮਨ ਜੋ ਕਹੇਗਾ ਜ਼ੁਬਾਨ ਨੇ ਉਹ ਮੰਨਣਾ ਹੈ। ਇਸ ਕਰਕੇ ਮਹਾਰਾਜ ਇੱਥੇ ਜ਼ੁਬਾਨ ਨੂੰ ਨਹੀਂ ਸਮਝਾ ਰਹੇ, ਸਮਝਣ ਵਾਲਾ ਸਾਡਾ ਮਨ ਹੈ। ਮਹਾਰਾਜ ਕਹਿੰਦੇ ਐ ਮਨਾ, ਜਿੰਨੇ ਮਰਜ਼ੀ ਭੋਜਨ ਚੱਖ ਲੈ, ਇਹਨਾਂ ਭੋਜਨਾਂ ਦੇ ਚੱਖਣ ਨਾਲ ਤੇਰਾ ਜੀਵਨ ਬਿਹਤਰ ਨਹੀਂ ਹੋ ਜਾਣਾ। ਜੀਵਨ ਦੀ ਬਿਹਤਰੀ ਕਰਨੀ ਹੈ ਤੇ ਸੰਤੋਖੀ ਬਣਨਾ ਪਏਗਾ। ਏਹਾ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਬੜੇ ਭਾਗਾਂ ਵਾਲੇ ਨੇ ਉਹ ਜਿਨ੍ਹਾਂ ਕੋਲ ਗੁਰੂ ਹੈ ਤੇ ਗੁਰੂ ਉਹਨਾਂ ਦੇ ਜੀਵਨ ਅੰਦਰ ਇਹ ਸਹਿਜਤਾ ਬਖਸ਼ਿਸ਼ ਕਰਦੇ ਨੇ। ਮਨ ਟਿਕ ਜਾਂਦਾ ਏ, ਭੁੱਖੋਂ ਭੁੱਖੋਂ ਨਹੀਂ ਕਰਦਾ, ਜੋ ਹੈ ਉਹਦੇ ਵਿੱਚ ਹੀ ਇਹ ਰੱਜ ਜਾਂਦਾ। ਕਹੇ ਨਾਨਕ ਹੋਰ ਅੰਨ ਰਸ ਸਭ ਵਿਸਰੇ, ਜਾਂ ਹਰ ਵਸੈ ਮਨ ਆਏ। ਵੇਖ ਲਓ ਗੱਲ ਮਨ ਤੇ ਆ ਗਈ। ਮਹਾਰਾਜ ਕਹਿੰਦੇ ਹੇ ਨਾਨਕ, ਨਾਨਕ ਜੀ ਕਹਿੰਦੇ ਹਨ ਸਾਰੇ ਰਸ ਕਸ ਖਤਮ ਹੋ ਜਾਣਗੇ ਜਦੋਂ ਮਨ ਵਿੱਚ ਹਰੀ ਆ ਗਿਆ। ਇਹਦਾ ਮਤਲਬ ਜੇ ਮਨ ਵਿੱਚ ਹਰੀ ਨਹੀਂ ਫੇਰ ਹੀ ਬੰਦਾ ਸਵਾਦਾਂ ਲਈ ਭਟਕਦਾ ਫਿਰਦਾ ਹੈ। ਫੇਰ ਹੀ ਕਹਿੰਦਾ ਵੀ ਕਿਸੇ ਦਾ ਘਰ ਖਾ ਜਾਵਾਂ, ਕਿਸੇ ਦੀ ਧੀ ਦੀ ਇੱਜ਼ਤ ਖਾ ਜਾਵਾਂ, ਕਿਸੇ ਦੀ ਪ੍ਰਾਪਰਟੀ ਖਾ ਜਾਵਾਂ, ਭਰਾ ਭਰਾ ਨੂੰ ਖਾ, ਇਹ ਜ਼ੁਬਾਨ ਦਾ ਹੀ ਰਸ ਹੈ, ਹੋਰ ਕੀ। ਇਹ ਸਾਰਾ ਪੈਦਾ ਕਰਨ ਵਾਲਾ ਮਨ ਹੈ। ਮਨ ਟਿਕ ਗਿਆ, ਮਨ ਵਿੱਚ ਗੁਰੂ ਹਰੀ ਵਸ ਗਿਆ, ਫਿਰ ਜ਼ੁਬਾਨ ਇਹਨਾਂ ਸਵਾਦਾਂ ਦਾ ਖਹਿੜਾ ਛੱਡ ਦਿੰਦੀ ਹੈ। ਮਨ ਬਦਲਣ ਦੀ ਲੋੜ ਹੈ। 32 ਨੰਬਰ ਪੌੜੀ, 33 ਨੰਬਰ ਪੌੜੀ।
ਏ ਸ਼ਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ। ਮਹਾਰਾਜ ਕਹਿੰਦੇ ਸਮਝ, ਐ ਸ਼ਰੀਰਾ ਮੇਰਿਆ, ਇਹ ਗੱਲ ਨੂੰ ਸਮਝ, ਪਰਮੇਸ਼ਵਰ ਨੇ ਤੇਰੇ ਅੰਦਰ ਆਪਣੀ ਜੋਤ ਰੱਖੀ ਹੈ, ਤਾਂ ਤੂੰ ਜਗ ਮੈਂ ਆਇਆ। ਜੋਤ ਦਾ ਮਤਲਬ ਪਰਮ ਸ਼ਕਤੀ। ਸਰੀਰ ਮਾਂ ਦੀ ਕੁੱਖ ਵਿੱਚੋਂ ਮਿਲਿਆ, ਪਰ ਜਾਨ ਸਵਾਸ ਇਹਨੂੰ ਪਰਮੇਸ਼ਰ ਨੇ ਬਖਸ਼ੇ, ਉਹਦੇ ਹੁਕਮ ਵਿੱਚ ਨੇ। ਮਹਾਰਾਜ ਕਹਿੰਦੇ ਤੇਰੇ ਸਰੀਰ ਵਿੱਚ ਉਸਨੇ ਆਪਣਾ ਅੰਸ਼ ਰੱਖਿਆ ਤਾਂ ਤੂੰ ਇਸ ਜਗਤ ਵਿੱਚ ਪੈਦਾ ਹੋਇਆ ਹੈ, ਨਹੀਂ ਤੇ ਕਈ ਕੁੱਖਾਂ ਵਿੱਚ ਹੀ ਮਰ ਜਾਂਦੇ ਨੇ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ। ਹਰੀ ਨੇ ਆਪਣੀ ਜੋਤ, ਆਪਣੇ ਗੁਣ ਤੇਰੇ ਅੰਦਰ ਟਿਕਾਏ। ਬੱਚਾ ਨਿਰਭਉ ਨਿਰਵੈਰ ਨਿਡਰ ਇੱਕ ਭਾਵਨਾ ਵਾਲਾ ਹੁੰਦਾ ਹੈ, ਜੋ ਉਹਦੇ ਅੰਦਰ ਚੱਲਦਾ ਉਹ ਬਾਹਰ ਚੱਲਦਾ ਹੈ। ਪਰਮੇਸ਼ਵਰ ਦਾ ਹੀ ਰੂਪ ਹੁੰਦਾ ਹੈ। ਸੰਸਾਰੀ ਛਲ ਕਪਟ ਉਹਦੇ ਅੰਦਰ ਵਸਦੇ ਇਹਨਾਂ ਗੁਣਾਂ ਨੂੰ ਭੁਲਾ ਦਿੰਦੇ ਨੇ, ਪਰਮੇਸ਼ਰ ਨੂੰ ਉਹ ਭੁੱਲ ਜਾਂਦਾ ਏ। ਮਹਾਰਾਜ ਕਹਿੰਦੇ ਹਾਂ, ਹਰੀ ਨੇ ਤੇਰੇ ਅੰਦਰ ਜੋਤ ਰੱਖੀ ਤਾਂ ਤੂੰ ਸੰਸਾਰ ਵਿੱਚ ਆਇਆ ਹੈ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਹਰੀ ਆਪੇ ਮਾਤਾ ਤੇ ਆਪੇ ਪਿਤਾ। ਇੱਕ ਮਾਂ ਪਿਓ ਸਾਨੂੰ ਜਨਮ ਦੇਣ ਵਾਲੇ ਨੇ, ਇੱਕ ਮਾਂ ਬਾਪ ਪ੍ਰਤਪਾਲਕ ਸਰਬ ਪ੍ਰਤਪਾਲਕ ਪਰਮੇਸ਼ਰ ਹੈ, ਜਿਸ ਨੇ ਸਵਾਸ ਦਿੱਤੇ, ਜਿਸ ਦਾ ਹੁਕਮ ਵਰਤ ਰਿਹਾ, ਜੋ ਸਾਡੀ ਪ੍ਰਤਪਾਲਣਾ ਕਰਦਾ ਹੈ, ਜਿਸ ਨੇ ਜਗਤ ਨੂੰ ਪੈਦਾ ਕੀਤਾ, ਇਸ ਜਗਤ ਵਿੱਚ ਫਿਰ ਸਾਨੂੰ ਪੈਦਾ ਕੀਤਾ, ਸਾਨੂੰ ਪੈਦਾ ਕਰਕੇ ਵਿਭਿੰਨ ਵਨਸਪਤੀਆਂ ਪੈਦਾ ਕਰਕੇ ਇਹ ਜਗਤ ਵੇਖਣ ਵਾਸਤੇ ਸਾਨੂੰ ਇਹ ਸੰਸਾਰ ਦੇ ਰਾਹ ਵਿੱਚ ਲਿਆਂਦਾ। ਉਹ ਮਾਤਾ ਪਿਤਾ। ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ। ਇਹੋ ਹੀ ਗੁਰੂ ਦੀ ਕਿਰਪਾ ਵੀ ਗੁਰੂ ਦੀ ਕਿਰਪਾ ਦੇ ਰਾਹੀਂ ਪਰਮੇਸ਼ਰ ਦੀ ਇਹ ਜਗਤ ਉਤਪਤੀ, ਬਾਹਰੀ ਜਗਤ ਉਤਪਤੀ, ਸਾਡੇ ਸਰੀਰ ਦੀ ਕਾਇਆ ਦੀ ਜਗਤ ਉਤਪਤੀ, ਸਾਡੇ ਮਨ ਦੇ ਅੰਦਰ ਪੈਦਾ ਹੋ ਰਹੀ ਉਤਪਤੀ, ਇਹ ਸਮਝ ਜਾਈ। ਮੈਂ ਜ਼ਿਆਦਾ ਕਨਫਿਊਜ਼ ਨਹੀਂ ਕਰਾਂ, ਬਿਲਕੁਲ ਸੰਖੇਪ ਵਿੱਚ ਵਿਚਾਰ ਦੇਵਾਂਗਾ। ਦੁਨੀਆ ਨੂੰ ਪੈਦਾ ਕਰਨ ਵਾਲਾ ਮਾਲਕ ਹੈ, ਸਾਨੂੰ ਬਣਾਉਣ ਵਾਲਾ ਮਾਲਕ ਹੈ, ਸਾਨੂੰ ਮਾਰਨ ਵਾਲਾ ਢਾਉਣ ਵਾਲਾ ਉਹ ਮਾਲਕ ਹੈ। ਸਾਰੇ ਉਹਦੇ ਕੌਤਕ ਵਰਤ ਰਹੇ ਨੇ। ਗੁਰੂ ਤੋਂ ਅਸੀਂ ਇਹ ਗੱਲ ਸਮਝੀ ਹੈ ਵੀ ਉਹਦੇ ਕੌਤਕ ਵਰਤ ਕਿਵੇਂ ਰਹੇ ਨੇ। ਗੁਰੂ ਨੇ ਹੁਕਮ ਦੱਸਿਆ, ਹੁਕਮ ਸਮਝਾਇਆ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਇਹ ਗੱਲ ਅਸੀਂ ਗੁਰੂ ਗਿਆਨ ਪਾਸੋਂ, ਗੁਰੂ ਸ਼ਬਦ ਪਾਸੋਂ ਪ੍ਰਾਪਤ ਕੀਤੀ ਹੈ, ਤਾਂ ਹੀ ਪਰਮੇਸ਼ਰ ਨੂੰ ਜਾਣਿਆ। ਜੇ ਗੁਰੂ ਨਾ ਹੋਵੇ ਪਰਮੇਸ਼ਰ ਤੱਕ ਦਾ ਮਾਰਗ ਨਹੀਂ ਪਤਾ ਚੱਲੇਗਾ। ਕਹੇ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਗੁਰੂ ਜੀ ਕਹਿੰਦੇ ਹਨ ਕਿ ਹਰੀ ਨੇ ਸੰਸਾਰ ਦਾ ਮੁੱਢ ਬੰਨਿਆ ਹੈ, ਜਗਤ ਨੂੰ ਪੈਦਾ ਕਰਨ ਵਾਲਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਇ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਇਹ ਜਗਤ ਦਾ ਮੂਲ ਬੰਨਿਆ, ਉਸ ਵਿੱਚ ਆਪਣੀ ਜੋਤ ਟਿਕਾਈ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਇ ਕੁਦਰਤ ਸਾਜੀਏ ਕਰ ਆਸਣ, ਕੁਦਰਤ ਵਿੱਚ ਉਸ ਦਾ ਆਸਣ, ਕਰ ਆਸਣ ਡਿਠੋ ਚਾਉ। ਜੋਤ ਸੰਸਾਰ ਦੇ ਹਰੇਕ ਚੀਜ਼ ਅੰਦਰ ਰੱਖੀ ਹੈ। ਇੱਕ ਕੀੜੇ ਮਕੌੜੇ ਤੋਂ ਲੈ ਕੇ ਵੱਡੇ ਵੱਡੇ ਦੈਂਤਾਂ ਤੱਕ, ਵੱਡੇ ਵੱਡੇ ਜਾਨਵਰਾਂ ਜੀਵਾਂ ਤੱਕ, ਸੰਸਾਰ ਦੀ ਹਰੇਕ ਕਣ ਕਣ ਅੰਦਰ ਉਸ ਦੀ ਜੋਤ ਸਮਾਈ ਹੈ। ਬਸ ਉਹਨੂੰ ਸਮਝਣ ਦਾ ਮਾਰਗ ਗੁਰੂ ਤੋਂ ਪਤਾ ਚੱਲਦਾ ਹੈ। ਤਾਂ ਤੂੰ ਜਗ ਮੈਂ ਆਇਆ, ਫਿਰ ਤੂੰ ਸੰਸਾਰ ਵਿੱਚ ਪੈਦਾ ਹੋਇਆ, ਤੇਰੇ ਅੰਦਰ ਉਹਦੀ ਜੋਤ ਹੈ। 34 ਨੰਬਰ ਪੌੜੀ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਪਰਮੇਸ਼ਰ, ਇਹ ਮਨ ਦੀ ਅਵਸਥਾ ਹੈ। ਇਹ ਮਨ ਉਸ ਸਿਚੁਏਸ਼ਨ ਤੇ ਆ ਗਿਆ ਜਦੋਂ ਇਹਨੇ ਗੁਰੂ ਦੀ ਗੱਲ ਨੂੰ ਜਾਣ ਲਿਆ, ਸਮਝ ਲਿਆ। ਮਹਾਰਾਜ ਕਹਿੰਦੇ ਹੁਣ ਮਨ ਅੰਦਰ ਇੱਕ ਚਾਉ ਪੈਦਾ ਹੋ ਗਿਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਮੈਂ ਇਹ ਮਾਰਗ ਜਾਣ ਲਿਆ ਪ੍ਰਭੂ ਦੇ ਆਗਮਨ ਦਾ, ਵੀ ਰੱਬ ਨੂੰ ਵਸਾਉਣਾ ਹੈ ਤੇ ਆਪਣੇ ਅੰਦਰੋਂ ਉਹ ਕੁਕਰਮਾਂ ਨੂੰ ਖਤਮ ਕਰਨਾ ਪਏਗਾ, ਆਪਣੇ ਅੰਦਰ ਦੀਆਂ ਉਹ ਭੈੜੀਆਂ ਮੱਤਾਂ ਨੂੰ, ਵਿਚਾਰਾਂ ਨੂੰ, ਸੰਸਕਾਰਾਂ ਨੂੰ ਖਤਮ ਕਰਨਾ ਪਏਗਾ, ਜੋ ਪ੍ਰਭੂ ਨੂੰ ਮਿਲਾਪ ਦੇ ਵਿੱਚ ਬਾਧਾ ਬਣਦੀਆਂ ਨੇ, ਮੈਨੂੰ ਰੋਕਦੀਆਂ ਨੇ। ਇਹ ਗੱਲ ਮੈਂ ਸੁਣ ਲਈ, ਮੇਰੇ ਮਨ ਅੰਦਰ ਬੜਾ ਚਾਅ ਉੱਠਿਆ। ਹੇ ਸਖੀਏ, ਹਰੀ ਦਾ ਜਸ ਗਾਓ, ਹੁਣ ਸਰੀਰ ਰੂਪੀ ਘਰ ਹਰ ਮੰਦਰ ਬਣ ਗਿਆ। ਇਹ ਸਰੀਰ ਹੁਣ ਪ੍ਰਭੂ ਦਾ ਮੰਦਰ ਬਣ ਗਿਆ। ਜਿਵੇਂ ਮੰਦਰ ਨੂੰ ਸਜਾਉਂਦੇ ਆ, ਸਾਫ਼ ਸਫਾਈ ਰੱਖਦੇ ਆ, ਇਹ ਸਰੀਰ ਨੂੰ ਵੀ ਸਜਾਵਾਂਗੇ, ਇਹਦੇ ਅੰਦਰ ਵੀ ਸਾਫ਼ ਸਫਾਈ ਰੱਖਾਂਗੇ ਤੇ ਬਾਹਰ ਵੀ ਸਾਫ਼ ਸਫਾਈ ਰੱਖਾਂਗੇ। ਗੁਰਮੁਖ ਨੂੰ ਇਹੋ ਹੀ ਉਪਦੇਸ਼ ਹੈ, ਮਨ ਵੀ ਨਿਰਮਲ ਹੋਵੇ ਤੇ ਤਨ ਵੀ ਨਿਰਮਲ ਹੋਵੇ, ਜੀਉ ਨਿਰਮਲ ਬਾਹਰੋਂ ਨਿਰਮਲ। ਜਦੋਂ ਅਸੀਂ ਇਸ ਅਵਸਥਾ ਤੇ ਪਹੁੰਚ ਗਏ, ਹਰ ਗਾਓ ਮੰਗਲ ਨਿਤ ਸਖੀਏ, ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ, ਮਨ ਖਿੜ ਗਿਆ, ਗਿਆਨ ਇੰਦਰੇ ਕਰਮ ਇੰਦਰੇ ਖਿੜ ਗਏ, ਪਰਮੇਸ਼ਰ ਆਪ ਕਰਤਾ ਆਪ ਆ ਗਿਆ। ਸੋਗ ਦੁੱਖ ਨਾ ਵਿਆਪੈ, ਇੰਜ ਸੋਗ ਤੇ ਦੁੱਖ ਨਹੀਂ ਵਿਆਪਦੇ। ਜਿੱਥੇ ਰੱਬ ਵਸਦਾ ਹੋਵੇ ਉੱਥੇ ਦੁੱਖ ਦਰਦ ਖਤਮ ਹੋ ਜਾਂਦੇ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਏ ਪੂਰਨ ਸਤਿਗੁਰ ਗਿਆਨ। ਇਹ ਦੁੱਖ ਰੋਗ ਕਾ ਡੇਰਾ ਭੰਨਾ ਹੈ। ਇੱਥੇ ਹੁਣ ਦੁੱਖਾਂ ਰੋਗਾਂ ਦਾ ਡੇਰਾ ਖਤਮ ਹੋ ਜਾਂਦਾ ਹੈ। ਉਹ ਸਥਾਨ ਉਹ ਕਮਰੇ ਚੋਂ ਨਹੀਂ, ਸਰੀਰ ਮੰਦਰ ਵਿੱਚੋਂ, ਕਿਉਂਕਿ ਇੱਥੇ ਮਨ ਮੰਦਰ ਦੀ ਗੱਲ ਕੀਤੀ, ਸਰੀਰ ਮੰਦਰ ਦੀ ਗੱਲ ਕੀਤੀ। ਪ੍ਰਭੂ ਨੇ ਸਾਡੇ ਹਿਰਦੇ ਵਿੱਚ ਵਾਸਾ ਕਰਨਾ ਹੈ। ਇਹਦਾ ਮਤਲਬ ਹੈ ਸਾਡੇ ਜੀਵਨ ਦੇ ਅੰਦਰ ਜੋ ਕਮੀਆਂ ਨੇ ਉਹ ਦੂਰ ਹੋ ਗਈਆਂ, ਦੁੱਖ ਸਾਨੂੰ ਦੁਖਾ ਨਹੀਂ ਸਕਦੇ, ਕੋਈ ਇਹੋ ਜਿਹੀ ਮੁਸੀਬਤ ਸਾਨੂੰ ਡੁਲਾ ਨਹੀਂ ਸਕਦੀ। ਐਸੀ ਮਨ ਦੀ ਅਵਸਥਾ ਹੈ।
ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪੈ। ਗੁਰੂ ਦੇ ਚਰਨੀਂ ਲੱਗਣ ਨਾਲ ਭਾਗਾਂ ਵਾਲੇ ਹਨ, ਭਾਗਾਂ ਵਾਲੇ ਦਿਨ ਹੋ ਗਏ ਅਤੇ ਆਪਣਾ ਪਤੀ ਪਰਮੇਸ਼ਰ ਦਿਸਣ ਲੱਗ ਪਿਆ ਏ। ਗੁਰੂ ਦੀ ਕਿਰਪਾ, ਉਹਨੇ ਮੇਰੇ ਅੰਦਰ ਵਸਦਾ ਪਰਮੇਸ਼ਰ ਮੈਨੂੰ ਸਮਝਾ ਦਿੱਤਾ, ਦਰਸਾ ਦਿੱਤਾ। ਅਨਹਤ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ। ਮੈਂ ਗੁਰੂ ਦੇ ਸ਼ਬਦ ਰਾਹੀਂ ਨਿਰੰਤਰ ਵੱਜ ਰਹੇ ਨਾਦ ਨੂੰ ਜਾਣਿਆ ਤੇ ਹਰੀ ਦੇ ਨਾਮ ਦਾ ਈਸ਼ਵਰੀ ਰਸ ਮਾਣਦਾ ਹਾਂ। ਇਹਦਾ ਅਰਥ ਹੈ ਵੀ ਮੈਂ ਗੁਰੂ ਦੇ ਉਪਦੇਸ਼, ਗੁਰੂ ਦੇ ਦਿੱਤੇ ਬਖਸ਼ੇ ਹੋਏ ਗਿਆਨ ਦੇ ਰਾਹੀਂ ਪਰਮੇਸ਼ਰ ਦੇ ਪ੍ਰਤਾਪ ਨੂੰ, ਪਰਮੇਸ਼ਰ ਦੀ ਇਸ ਜਗਤ ਰਚਨਾ ਨੂੰ, ਪਰਮੇਸ਼ਰ ਦੇ ਹੁਕਮ ਨੂੰ ਜਾਣਿਆ। ਹੁਣ ਮੇਰੇ ਅੰਦਰ ਵੀ ਇੱਕ ਤਾਰ ਉਹ ਪਰਮੇਸ਼ਰ ਦੇ ਨਾਮ ਦੀ ਧੁਨੀ, ਪਰਮੇਸ਼ਰ ਦੇ ਨਾਮ ਨਾਲ ਲਿਵ ਲੱਗ ਗਈ। ਕਹੈ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਗੁਰੂ ਜੀ ਕਹਿੰਦੇ ਹਨ ਪ੍ਰਭੂ ਆਪ ਆ ਮਿਲਿਆ ਜੋ ਕਿ ਕਰਨ ਕਾਰਨ ਸਮਰੱਥ ਹੈ, ਉਹ ਸਭ ਕੁਝ ਕਰਨ ਦੇ ਸਮਰੱਥ ਹੈ, ਉਹਦੇ ਹੱਥ ਵਿੱਚ ਸਾਰਿਆਂ ਦੇ ਜੀਵਨ ਦੀ ਡੋਰ ਹੈ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਭ ਤੋਂ ਵੱਡਾ ਉਹ ਹੈ। ਇਸ ਲਈ ਮਹਾਰਾਜ ਕਹਿੰਦੇ ਮੈਂ ਉਹਦੇ ਗੁਣ ਬਿਆਨ ਨਹੀਂ ਕਰ ਸਕਦਾ ਭਾਈ। 35 ਨੰਬਰ ਪੌੜੀ ਜੋ ਅੱਜ ਦੀ ਵਿਚਾਰ ਹੈ। ਏ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਜੋ ਮੈਂ ਸਵਾਲ ਵੀ ਲਿਖਿਆ ਵੀ ਕਿਆ ਤੁਧ ਕਰਮ ਕਮਾਇਆ, ਇਹ ਸਵਾਲ ਹਰੇਕ ਬੰਦੇ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਵੀ ਕੀ ਕੀਤਾ ਸੰਸਾਰ ਵਿੱਚ ਆ ਕੇ। ਵੇਖੋ, ਕਮਾਈ ਸਾਰੇ ਕਰਦੇ ਨੇ, ਸਾਰਿਆਂ ਨੂੰ ਕਰਨੀ ਵੀ ਚਾਹੀਦੀ ਹੈ, ਇਹ ਸਰੀਰ ਬਣਿਆ ਵੀ ਇਸ ਕਰਕੇ ਹੈ। ਕਮਾਈ ਨਾ ਕਰਾਂਗੇ ਤੇ ਜੀਵਨ ਯਾਪਨ ਨਹੀਂ ਹੋਏਗਾ। ਹਾਂ, ਉਹ ਠੀਕ ਹੈ, ਜਾਨਵਰਾਂ ਦੀ ਗੱਲ ਵੱਖਰੀ ਹੈ, ਪਰ ਜਾਨਵਰ ਵੀ ਆਪਣਾ ਭੋਜਨ ਢੂੰਡਣ ਵਾਸਤੇ ਜੰਗਲਾਂ ਜੰਗਲ ਦੇ ਵਿੱਚ ਜਾਂਦੇ ਨੇ, ਆਪਣੇ ਭੋਜਨ ਦੀ ਤਲਾਸ਼ ਕਰਦੇ ਨੇ। ਉਹ ਵੀ ਅਸੀਂ ਇੱਕ ਹਿਸਾਬ ਦੇ ਨਾਲ ਲਗਾਈਏ ਤੇ ਕਮਾਈ ਹੈ। ਮਨੁੱਖ ਵੀ ਭੋਜਨ ਨੂੰ ਪ੍ਰਾਪਤ ਕਰਨ ਵਾਸਤੇ ਜਦੋਜਹਿਦ ਵਿੱਚ ਲੱਗਾ ਹੋਇਆ। ਜੇ ਰੱਬ ਢਿੱਡ ਨਾ ਲਾਉਂਦਾ ਤੇ ਮੇਰਾ ਖਿਆਲ ਹੈ ਵੀ ਇੰਨੀ ਮਾਰ ਕਾਟ ਨਾ ਹੁੰਦੀ, ਇੰਨਾ ਜ਼ਿਆਦਾ ਜਿਹੜਾ ਸੰਸਾਰ ਵਿੱਚ ਜ਼ੁਲਮ ਵੱਧ ਗਿਆ ਹੈ ਸਿਰਫ ਰੋਟੀ ਕਰਕੇ। ਵੀ ਸੌਖੇ ਤਰੀਕੇ ਨਾਲ ਰੋਟੀ ਨਹੀਂ ਮਿਲਦੀ, ਅਪਰਾਧ ਵਾਲੇ ਪਾਸੇ ਹੋ ਜਾਓ। ਇਹ ਸਵਾਲ ਹਰੇਕ ਨੂੰ ਕਰਨਾ ਚਾਹੀਦਾ ਹੈ ਵੀ ਕੀ ਕਰਮ ਕੀਤਾ, ਵੀ ਸਿਰਫ ਕਮਾਈਆਂ ਦੇ ਵਿੱਚ ਲੱਗਾ ਜਾਂ ਰਿਸ਼ਤੇਦਾਰੀਆਂ ਵਿੱਚ ਹੀ ਲੱਗਾ ਹੈ ਵੀ ਇਹਨੂੰ ਬੁਲਾ ਲਓ ਉਹਨੂੰ ਬੁਲਾ ਲਓ, ਪਾਪ ਕਰਨ ਵਿੱਚ ਹੀ ਲੱਗਾ, ਜਾਂ ਇਦਾਂ ਕਰਦਾ ਹੈ ਵੀ ਰਾਤ ਹੋ ਗਈ ਹੈ ਚਲੋ ਰੋਟੀ ਖਾਧੀ ਸੌਂ ਗਈ, ਸਵੇਰੇ ਉੱਠੇ ਫੇਰ ਕੌਡੀ ਬਦਲੇ। ਜਿਹਨੂੰ ਮਹਾਰਾਜ ਕਹਿੰਦੇ ਨਾ, ਰਾਤ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹਨਾਂ ਕੰਮਾਂ 'ਚ ਹੀ ਲੱਗਾ। ਕਰਮ ਕੀ ਕਮਾਇਆ? ਕੀ ਝਾੜੂ ਮਾਰਨਾ ਕਰਮ ਹੈ? ਗੁਰਦੁਆਰੇ ਪੋਚਾ ਲਾ ਦੇਣਾ ਕਰਮ ਹੈ? ਇਹ ਤਾਂ ਅਸੀਂ ਘਰੇ ਵੀ ਕਰਦੇ ਹਾਂ।
ਫਿਰ ਕਰਮ ਕੀ ਹੈ? ਆਓ ਜਾਣੀਏ। ਹੇ ਮੇਰੇ ਸਰੀਰ, ਇਸ ਸੰਸਾਰ ਵਿੱਚ ਆ ਕੇ ਤੂੰ ਕੀ ਕੰਮ ਕੀਤਾ ਹੈ? ਇਹ ਹੈ ਸਵਾਲ, ਪ੍ਰਸ਼ਨ। ਕੇ ਕਰਮ ਕਮਾਇਆ ਤੁਧ ਸ਼ਰੀਰਾ, ਜਾਂ ਤੂੰ ਜਗ ਮੈਂ ਆਇਆ। ਤੂੰ ਕਿਹੜਾ ਕੰਮ ਕੀਤਾ ਹੈ ਜਦੋਂ ਤੋਂ ਤੂੰ ਇਸ ਜਗਤ ਵਿੱਚ ਆਇਆ, ਜਦੋਂ ਤੋਂ ਬੱਚਾ ਪੈਦਾ ਹੋਇਆ ਉੱਥੋਂ ਲੈ ਕੇ ਬੁਢੇਪੇ ਤੱਕ? ਮਹਾਰਾਜ ਕਹਿੰਦੇ ਕੀ ਕੀਤਾ ਹੈ? ਸਾਰੀ ਜ਼ਿੰਦਗੀ ਦਾ ਲੇਖਾ ਜੋਖਾ ਦੱਸ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਹਾਂ, ਜਾਨਵਰ ਵੀ ਆਪਣਾ ਭੋਜਨ ਤਲਾਸ਼ਦੇ ਨੇ, ਉਹਨਾਂ ਦੇ ਵੀ ਬੱਚੇ ਹੁੰਦੇ ਨੇ, ਉਹਨਾਂ ਦੇ ਵੀ ਫਰਜ਼ ਹੁੰਦੇ ਨੇ, ਉਹ ਵੀ ਆਪਣੇ ਬੱਚਿਆਂ ਨੂੰ ਸਿਖਾਉਂਦੇ, ਤਾਂ ਸਾਰੇ ਕਰਦੇ ਨੇ। ਇਹ 'ਚ ਵੱਖਰਾ ਕੀ, ਡਿਫਰੈਂਟ ਕੀ? ਤੈਨੂੰ ਮਾਲਕ ਨੇ ਬੁੱਧ ਦਿੱਤੀ, ਕਦੀ ਤੂੰ ਇਹ ਸੋਚਿਆ ਵੀ ਜਿਸ ਮਾਲਕ ਨੇ ਮੈਨੂੰ ਬਣਾਇਆ ਕਿਤੇ ਮੈਂ ਉਹਦਾ ਸ਼ੁਕਰ ਮਨਾ ਲਵਾਂ? ਜਿਸ ਮਾਲਕ ਨੇ ਮੈਨੂੰ ਬਣਾਇਆ, ਉਹਨੇ ਸ੍ਰਿਸ਼ਟੀ ਨੂੰ ਹੋਰ ਸਵਾਰਨ ਵਾਸਤੇ ਇਨਸਾਨ ਬਣਾਇਆ। ਅਸੀਂ ਇਹਨੂੰ ਵਿਗਾੜਨ ਵਿੱਚ ਲੱਗੇ, ਗੰਦ ਪਾਉਣ 'ਚ ਲੱਗੇ। ਅਸੀਂ ਇੱਥੇ ਖਾ ਪੀ ਕੇ ਮਲ ਤਿਆਗਣ 'ਚ ਲੱਗੇ। ਮਹਾਰਾਜ ਕਹਿੰਦੇ ਇਹੋ ਹੀ ਕੰਮ ਕੀਤਾ, ਹੋਰ ਨਹੀਂ ਕੁਝ ਕੀਤਾ। ਕਦੀ ਕਿਸੇ ਦਾ ਭਲਾ ਕੀਤਾ ਹੀ? ਕਦੀ ਕਿਸੇ ਦੁਖਿਆਰੇ ਦਾ ਦੁੱਖ ਦੂਰ ਕੀਤਾ ਹੀ? ਦੁੱਖ ਦਿੱਤੇ ਜ਼ਰੂਰ ਹੋਣਗੇ, ਦੂਰ ਕਰਨ ਦੀ ਗੱਲ ਵੱਖਰੀ। ਕਰਮ ਤਾਂ ਇਹ ਨੇ, ਮਾਂ ਪਿਓ ਦੀ ਸੇਵਾ ਕੀਤੀ ਤੇ ਮਾਂ ਪਿਓ ਦੀ ਸੇਵਾ ਨਹੀਂ ਕੀਤੀ, ਬਾਹਰ ਬਾਬਿਆਂ ਦੇ ਚਰਨਾਂ ਨਾਲ ਲੱਗਾ ਹੈ, ਆਹ ਕਰਮ ਕਮਾਇਆ, ਆਪਣਿਆਂ ਦੀ ਸੇਵਾ ਨਹੀਂ ਹੁੰਦੀ। ਆਪਣੇ ਘਰ ਵਿੱਚ ਝਾਤੀ ਮਾਰ ਕੇ ਵੇਖ, ਤੈਨੂੰ ਕਿਤੇ ਉੱਥੇ ਕੋਈ ਮਜਬੂਰੀ ਵਾਲਾ ਜ਼ਰੂਰ ਮਿਲੇਗਾ। ਉੱਥੇ ਬੰਦਾ ਦਾਨ ਦਿੰਦਾ ਨਹੀਂ, ਉਹ ਸੋਚਦਾ ਵੀ ਮੇਰਾ ਰਿਸ਼ਤੇਦਾਰ ਹੈ, ਇਹਨੂੰ ਕੀ ਦੇਣਾ, ਚੱਲ ਧਾਰਮਿਕ ਸਥਾਨਾਂ ਤੇ ਹੋ ਤੁਰੇ। ਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਕਿ ਇਹ ਕਰਮ ਕਮਾਇਆ ਤੂੰ। ਹੁਣ ਮਹਾਰਾਜ ਅੱਗੇ ਕੀ ਕਹਿੰਦੇ ਹਨ? ਕਹਿੰਦੇ ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਸ ਪ੍ਰਭੂ ਨੇ ਤੇਰੀ ਬਣਤਰ ਬਣਾਈ ਹੈ, ਜਿਹਨੇ ਤੈਨੂੰ ਬਣਾਇਆ ਹੈ, ਉਸ ਪ੍ਰਭੂ ਨੂੰ ਕਦੀ ਚੇਤੇ ਹੀ ਨਹੀਂ, ਤੇਰੇ ਮਨ ਵਿੱਚ ਉਹ ਵਸਦਾ ਹੈ, ਉਹਨੂੰ ਕਦੀ ਚੇਤੇ ਹੀ ਨਹੀਂ ਕੀਤਾ। ਅਸੀਂ ਤਾਂ ਕੋਈ ਸੰਸਾਰ ਦੇ ਵਿੱਚ ਦੁਨਿਆਵੀ ਪੱਧਰ ਦੀ ਗੱਲ ਕਰਾਂ, ਬੰਦਾ ਸਾਡਾ ਕੋਈ ਕੰਮ ਸਵਾਰ ਦੇ ਨਾ, ਅਸੀਂ ਉਹਦਾ ਵੀ ਸ਼ੁਕਰੀਆ ਕਰਦੇ। ਉਹਨੇ ਤਾਂ ਸਾਨੂੰ ਜ਼ਿੰਦਗੀ ਦਿੱਤੀ, ਮਨਾ ਉਹਦਾ ਵੀ ਸ਼ੁਕਰ ਕਰਿਆ ਕਰ। ਉਹਦਾ ਸ਼ੁਕਰ ਹੋਣਾ ਜੀਆਂ ਨਾਲ ਪਿਆਰ ਕਰਕੇ, ਉਹਦਾ ਸ਼ੁਕਰ ਹੋਣਾ ਸਭ ਦਾ ਸਤਿਕਾਰ ਕਰਕੇ, ਉਹਦਾ ਸ਼ੁਕਰ ਹੋਣਾ ਇਹ ਧਰਤੀ ਨੂੰ ਹੋਰ ਸੋਹਣਾ ਬਣਾ ਕੇ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਗੁਰੂ ਦੀ ਕਿਰਪਾ ਨਾਲ ਹਰੀ ਮਨ ਵਿੱਚ ਵਸ ਗਿਆ ਹੈ। ਇੰਜ ਪਿਛਲੇ ਕਰਮਾਂ ਦਾ ਲਿਖਿਆ ਫਲ ਮੈਂ ਪ੍ਰਾਪਤ ਕਰ ਲਿਆ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਹੋ ਗਈ, ਮੈਨੂੰ ਗੁਰੂ ਮਿਲ ਗਿਆ, ਗੁਰੂ ਦੇ ਮਿਲਣ ਨਾਲ ਮੈਨੂੰ ਗਿਆਨ ਆ ਗਿਆ। ਐ ਹਰੀ, ਮੈਨੂੰ ਬਣਾਉਣ ਵਾਲਾ ਤੂੰ ਹੈ, ਮੈਨੂੰ ਸਵਾਸ ਦੇਣ ਵਾਲਾ, ਮੈਨੂੰ ਰਿਜ਼ਕ ਦੇਣ ਵਾਲਾ, ਸਭ ਕੁਝ ਦੇਣ ਵਾਲਾ ਤੂੰ ਹੈ, ਇਹ ਜ਼ਿੰਦਗੀ ਤੇਰੀ ਹੈ। ਹੁਣ ਤੋਂ ਮੈਂ ਉਹਦਾ ਵੀ ਸ਼ੁਕਰ ਮਨਾਉਣ ਲੱਗ ਪਿਆ। ਮੈਂ ਕੰਨਾਂ ਨੂੰ ਉਹਦੇ ਮਾਰਗ ਤੇ ਲਾਤਾ ਏ, ਮੇਰੀਆਂ ਅੱਖਾਂ ਹੁਣ ਉਹਦੇ ਹੁਕਮ 'ਚ ਚੱਲਦੀਆਂ, ਮੇਰੀ ਜ਼ੁਬਾਨ ਵੀ ਉਹਦੇ ਹੁਕਮ 'ਚ, ਈਵਨ ਕਿ ਇਹ ਸਰੀਰ ਹੀ ਮੈਂ ਉਹਨੂੰ ਸਮਰਪਿਤ ਕਰਤਾ, ਤਨ ਮਨ ਧਨ ਸਭ ਉਹਨੂੰ ਸੌਂਪਤਾ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਮਹਾਰਾਜ ਕਹਿੰਦੇ ਨੇ ਇਹ ਸਰੀਰ ਪ੍ਰਵਾਨ ਉਹਦਾ ਹੁੰਦਾ ਏ ਜਿਹਨੇ ਗੁਰੂ ਨਾਲ ਚਿੱਤ ਲਗਾ ਕੇ ਉਪਦੇਸ਼ ਨੂੰ ਸੁਣਿਆ, ਆਪਣੇ ਹਿਰਦੇ 'ਚ ਵਸਾਇਆ, ਤਨ ਮਨ ਧਨ ਸਭ ਪਰਮੇਸ਼ਰ ਨੂੰ ਸੌਂਪ ਦਿੱਤਾ। ਸਾਧ ਸੰਗਤ ਜੀ, ਹੋਲੇ ਮਹੱਲੇ ਦਾ ਪੁਰਬ ਮਨਾ ਕੇ ਹਟੇ ਆ। ਵੇਖੋ ਦੁਨੀਆ ਕਿੱਧਰ ਨੂੰ ਤੁਰਦੀ ਹੈ। ਮੈਂ ਆਲੋਚਨਾ ਨਹੀਂ ਕਰਾਂਗਾ, ਮੈਂ ਕੇਵਲ ਨਾਮ ਦੀ ਗੱਲ ਕਰਨੀ, ਤੱਤ ਦੀ ਗੱਲ ਕਰਨੀ। ਹੁਣ ਗੁਰਬਾਣੀ ਦਾ ਜੋ ਸਿਧਾਂਤ ਹੈ ਉਹਦੇ ਵਿੱਚ ਪ੍ਰਹਿਲਾਦ ਦੀ ਗੱਲ ਕੀਤੀ।